ਪਿਛਲੇ ਦਿਨੀਂ ਟਿੱਪਰ ਅਤੇ ਇਨੋਵਾ ਕਾਰ ਦੀ ਗੰਭੀਰ ਟੱਕਰ ਦੇ ਕਾਰਨ ਜਿੱਥੇ ਸੱਤ ਮਾਸੂਮ ਸਕੂਲੀ ਵਿਦਿਆਰਥੀਆਂ ਅਤੇ ਇੱਕ ਡਰਾਈਵਰ ਦੀ ਮੌਤ ਹੋ ਗਈ ਸੀ, ਜਿਸ ਦੇ ਕਾਰਨ ਸ਼ਹਿਰ ਦੇ ਵਿੱਚ ਅਤੇ ਮਾਤਾ-ਪਿਤਾ ਦੇ ਵਿੱਚ ਹਜੇ ਵੀ ਸੋਗ ਦੀ ਲਹਿਰ ਹੈ। ਦੱਸ ਦਈਏ ਕਿ ਇਸ ਸੰਬੰਧੀ ਡਿਪਟੀ ਕਮਿਸ਼ਨਰ ਡਾਕਟਰ ਪ੍ਰੀਤੀ ਯਾਦਵ ਦੇ ਵੱਲੋਂ ਭਾਰੀ ਵਹੀਕਲਾਂ ਦੇ ਸੰਬੰਧੀ ਹੁਕਮ ਜਾਰੀ ਕੀਤੇ ਗਏ ਸੀ। ਉਹਨਾਂ ਪਾਬੰਦੀ ਲਗਾਈ ਸੀ ਕਿ ਇਹ ਭਾਰੀ ਵਾਹਨ ਸਕੂਲ ਟਾਈਮ ਦੇ ਵਿੱਚ ਨਹੀਂ ਚੱਲ ਸਕਣਗੇ, ਪਰ ਸਮਾਣਾ ਪਟਿਆਲਾ ਸੜਕ ਤੇ ਇਸ ਦਾ ਕੋਈ ਅਸਰ ਵੇਖਣ ਨੂੰ ਨਹੀਂ ਮਿਲ ਰਿਹਾ ਅਤੇ ਸ਼ਰੇਆਮ ਡਿਪਟੀ ਕਮਿਸ਼ਨਰ ਦੇ ਹੁਕਮਾਂ ਨੂੰ ਟਿੱਚ ਜਾਣਦਿਆਂ ਹੋਇਆਂ ਖੁੱਲ੍ਹੇਆਮ ਅੱਜ ਵੀ ਇਹ ਹੈਵੀ ਵਾਹਨ ਚੱਲਦੇ ਹੋਏ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਚੰਦ ਪੈਸਿਆਂ ਦਾ ਮੁਨਾਫਾ ਕਮਾਉਣ ਦੇ ਲਈ ਆਮ ਲੋਕਾਂ ਦੀਆਂ ਜਾਨਾਂ ਦੇ ਨਾਲ ਇਹ ਖਿਲਵਾੜ ਕੀਤਾ ਜਾ ਰਿਹਾ ਹੈ। ਉੱਥੇ ਇਸ ਸੰਬੰਧੀ ਟ੍ਰੈਫਿਕ ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਭਾਰੀ ਵਾਹਨਾਂ ਨੂੰ ਅੱਜ ਰੋਕ ਕੇ ਇਹਨਾਂ ਦੇ ਚਲਾਨ ਕੱਟੇ ਗਏ ਨੇ, ਜਿਸ ਸੰਬੰਧੀ ਪੁਲਿਸ ਅਧਿਕਾਰੀ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਅੱਜ ਭਾਰੀ ਵਾਹਨਾਂ ਨੂੰ ਰੋਕ ਲਿਆ ਗਿਆ ਅਤੇ ਉਹਨਾਂ ਦੇ ਚਲਾਨ ਕੀਤੇ ਗਏ ਨੇ।
ਮੈਂ ਏਐਸਆਈ ਸ਼ਸ਼ਵਿੰਦਰ ਸਿੰਘ, ਟ੍ਰੈਫਿਕ ਸਮਾਣੇ ਲੱਗਿਆ ਹੋਇਆ ਜੀ।
ਸੁਖਵਿੰਦਰ ਸਿੰਘ ਜੀ, ਜਿਹੜਾ ਬਣ ਕੇ ਵੱਡੇ ਵਾਹਨ ਡੀਸੀ ਪਟਿਆਲਾ ਰੋਕੇ ਹੋਏ ਆ, ਆਦੇਸ਼ ਜਾਰੀ ਕੀਤੇ, ਫਿਰ ਵੀ ਵਾਹਨ ਲੰਘਦੇ ਔਰ ਮ- ਵੱਡੇ।
ਜੀ। ਸਰ, ਸਾਡੀ ਪੂਰੀ ਕੋਸ਼ਿਸ਼ ਹੈ ਜੀ। ਤਕਰੀਬਨ ਅਸੀਂ ਸਵੇਰੇ ਛੇ ਤੋਂ ਨੌਂ ਵਜੇ ਤੱਕ ਤੇ ਇੱਕ ਤੋਂ ਚਾਰ ਵਜੇ ਤੱਕ ਸਾਡੀ ਟੀਮ ਪੂਰੇ ਜ਼ੋਰ ਨਾਲ ਲੱਗੀ ਹੋਈ ਹੈ ਜੀ। ਜਿੰਨੇ ਵੀ ਅ, ਬੜੇ ਟਰੱਕ ਨੇ, ਹੈਵੀ ਟ੍ਰੈਫਿਕ ਜਿਹੜੀ ਆ, ਉਹ ਤਕਰੀਬਨ ਅਸੀਂ ਜਾਂ ਤੇ ਉਹਨਾਂ ਨੂੰ ਸਮਝਾ ਕੇ ਬਾਹਰ ਹੀ ਰੋਕ ਦਿੰਦੇ ਆ ਜੀ, ਅ, ਜਾਂ ਫਿਰ ਉਹਨਾਂ ਨੂੰ ਅ, ਆਪਣਾ ਚੀਕ ਨਵਾਂ ਗਾਓਂ ਬਾਇਆ ਪਟਿਆਲਾ ਇੱਧਰ ਨੂੰ ਚਲੇ ਜਾਂਦੇ ਆ ਜੀ।
ਚਲਾਨ ਵੀ ਕੱਟੇ ਕੋਈ ਵਾਹਨ?
ਇਹਨਾਂ ਦੇ ਸਵੇਰੇ ਅਸੀਂ ਜਿਹੜੇ ਨੋ ਐਂਟਰੀ ਦੇ ਟਾਈਮ, ਸਕੂਲ ਟਾਈਮ ਜਿਹੜੀ ਨੋ ਐਂਟਰੀ ਆ, ਉਹਦੇ ਅਸੀਂ ਸਵੇਰੇ ਜਿਹੜੇ ਆ ਨੋ ਐਂਟਰੀ ਦੇ ਚਲਾਨ ਵੀ ਕੀਤੇ ਗਏ ਨੇ ਜੀ।
ਮਤਲਬ ਕਿ ਪਤਾ ਪਟਿਆਲਾ ਰੋਡ ਤੇ ਨਹੀਂ ਜਾਣ ਦਿੰਦੇ ਉਹਨਾਂ ਨੂੰ?
ਪਟਿਆਲਾ ਰੋਡ, ਇਧਰ ਭਵਾਨੀਗੜ੍ਹ ਰੋਡ ਹੈ ਜੀ। ਜਿੱਥੇ ਜਿੱਥੇ ਵੀ ਡੀਸੀ ਸਾਹਿਬ ਨੇ ਜਾਂ ਐਸਐਸਪੀ ਸਾਹਿਬ ਨੇ ਸਾਨੂੰ ਹੁਕਮ ਕੀਤੇ ਨੇ, ਉਹਦੇ ਮੁਤਾਬਕ ਅਸੀਂ ਟ੍ਰੈਫਿਕ ਰੋਕੀ ਹੋਈ ਹੈ ਜੀ।
ਸਮਾਣਾ ਤੋਂ Kailash Sharma ਦੀ ਰਿਪੋਰਟ।